ਦੇਖੋ ਜੀ, ਆਹ ਸਟਰਗਲ ਹੈ। ਲੈ ਬਾਈ, ਕਰਤਾ ਫੁੱਲ ਟਰਾਲਾ ਫੁੱਲ ਤੋੜਤਾ ਜੀ। ਹੋ ਜਾਂਦਾ Malkeet Bai.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਡਰਾਈਵਰ ਸਾਹਿਬ।
ਹਾਂ, ਕੀ ਹਾਲ ਆ ਜੀ?
ਠੀਕ ਹੈ। ਠੀਕ ਹੈ ਜੀ। ਮੈਂ ਕਿਹਾ ਇਸ ਮੈਸ ਲਾ ਲਿਓ।
ਲਾਉਣਾ ਇਹ
ਹਾਂ, ਲਾ ਦਿਓ, ਜਦ ਵੀ ਭਿੱਜਣੀ ਹੈ, ਫਿਰ ਲੇਟ ਹੋ ਜਾਣਾ, ਨਹੀਂ ਇਹਨਾਂ ਨੂੰ ਫਿਰ ਭੁੱਖ ਜਾਣੀ ਹੈ।
ਉਹ ਚੱਕ ਲਿਆ ਫਿਰ।
ਲਾ ਦਿਓ ਇਹਨੂੰ।
ਜਲੇਬੀਆਂ ਲੈ ਕੇ ਨਹੀਂ ਆਇਆ।
ਸਵੇਰੇ ਵੀ ਜਲੇਬੀ ਆ ਜਿਹੜਾ ਸ਼ਾਮ ਨੂੰ ਨਿਕਲਣੀ ਹੈ। ਅਜਾ ਕਦੋਂ ਵੀ ਹੈਗਾ, ਇੱਕ ਨੇ ਪਈ ਭੱਠੀ ਉਹਨਾਂ ਦੀ ਬਾਹਰ ਰੱਖੀ ਵੀ ਹੈ। ਕਹਿੰਦੇ ਸ਼ਾਮ ਨੂੰ ਕੱਢਦੇ ਹੁੰਦੇ ਆ ਦਿਨ ਛੇ ਵਜੇ,
ਚੱਲਣ ਲੱਗੀ ਇੱਥੇ।
ਦਿਨ ਛੇ ਵਜੇ ਕੱਢਦੇ ਹੁੰਦੇ ਆ। ਨਹੀਂ ਤਾਂ ਮੈਂ ਜਲੇਬੀ ਲਿਆਉਣੀ ਦੀਆਂ ਖੜਾ ਮੈਂ ਕਹਾ ਇਹਨੂੰ ਰਾਤੀ ਝਾੜੇ ਝਾੜ ਆਉਣਾ। ਲੈ ਵੀ ਡਰਾਈਵਰਾ ਕਰ ਮੂੰਹ ਮਿੱਠਾ, ਉਹ ਡਰਾਈਵਰਾ ਮੂੰਹ ਮਿੱਠਾ ਕਰ, ਭਰਤੀ ਟਰਾਲਾ ਹੁਣ।
ਉਹ ਮਾੜਾ ਜਿਹਾ ਨੀਵੀਂ ਉਹ ਗੱਡੀ ਵੱਲ ਨਾ ਆਏ ਹੋਈ ਵੀ ਥੱਲੇ ਨੂੰ ਮਾੜਾ ਨੀਵੀਂ ਵੱਢਣ ਲੱਗ ਗਿਆ।
ਲੈ ਇਹ ਕਰ
ਕਾਲਾ ਤੇ ਪਤਾ ਲੱਗ ਗਿਆ ਕਿ ਪਤਾ ਲੱਗ ਗਿਆ ਪਤਾ।
ਆ ਨਹੀਂ ਇਹ ਨੀਵੀਂ ਰੱਖੇਗਾ ਬਾਹਰ ਮੁੜੀ ਤੋਂ ਲੱਗ ਅੱਗੇ। ਹਾਂ ਬਈ, ਮੈਂ ਹੁਣ ਸੱਤੇ ਪਏ ਜਮਾਂ ਹੀ ਪੱਕੇ ਪਏ ਹਨ। ਜੂ ਥੱਲੇ ਪੱਕ ਨੇ, ਜੂ ਥੱਲੇ ਲੱਗਣ ਲੱਗਣ ਲੱਗ ਗਏ, ਥੱਲੇ ਨੂੰ ਵੱਲ ਮੁੜ ਲੱਗ ਗਈ ਜਾਣਾ। ਆ ਵੀ ਆਏ ਆਏ।
ਮੈਂ ਕਿਹਾ ਆਉਂਦਾ ਨਹੀਂ ਯਾਰ।
ਬਾਹਰ ਦਾ ਪਤਾ ਹੀ ਨਹੀਂ ਲੱਗਦਾ।
ਉਹੀ ਤਾਂ ਗੱਲ ਹੈ, ਬਾਹਰ ਦਾ ਬੁਰਾ ਹਾਲ ਹੈ।
ਬਾਹਰ ਦਾ ਬਹੁਤ ਗਰਮੀ ਬਹੁਤ ਆ।
ਆ ਬਾਬੂ ਜੀ ਟੌਰ ਨਾਲ ਬੈਠਾ ਏਸੀ 'ਚ, ਠੰਡਾ ਬੈਠਾ।
ਉਹ ਗਰਮੀ ਇੱਕ ਤਾਂ ਇੱਕ ਤਾਂ ਗਰਮੀ ਉੱਪਰ ਤੇ ਕੰਡ, ਅੰਦਰ ਨਹੀਂ ਹਵਾ, ਕੋਈ ਟੈਨਸ਼ਨ ਨਹੀਂ।
ਹੋਰ ਹੋਰ ਅੰਦਰ ਬੰਦਾ ਫੇਰ ਬੈਠਾ ਹੈ ਨਾ, ਬਾਹਰ ਬਹੁਤ ਗਰਮੀ ਆ ਬਈ।
ਹੋਰ ਕਿਆ, ਬਾਹਰ ਦਾ ਬਹੁਤ ਗਰਮੀ ਬਾਈ ਬਾਹਰ।
ਹੈ
ਆ ਨਹੀਂ ਆਦਾ ਕੰਮ ਅੱਜ
ਉਹ ਲਾਈਟਾਂ ਲੂਟਾਂ ਦਾ ਖੜਾਇਆ ਰਸਤੇ ਬਈ।
ਕਾਹਦੇ
ਮੈਂ ਉਹਦੇ ਆਹ ਟਰੇਲੇ ਵਾਲੀ ਉਹ ਟਹਿਣੀਆਂ ਦਾ ਬਾਦੀ ਆ ਇਹ।
ਲਾਈਟ। ਅੱਛਾ ਉਹ ਵਾਲੀ,
ਹਾਂ, ਇਹ ਲਾਈਟ ਜੇ ਲਾਉਣੀ ਹੈ ਨਾ, ਜੇ ਲਾਉਣੀ ਆ ਤਾਂ ਲੋਹੇ ਦੀ ਜਾਲੀ ਬਣਨੀ ਚਾਹੀਦੀ ਆ।
ਹਾਂ
ਜਾਲੀ ਜੇ ਲਾਉਣੀ ਹੈ ਤਾਂ ਦੁੱਲੇ ਦੇ ਜਾਲੀ ਬਣਾ ਕੇ ਲਾਵੇ।
ਉਹ ਉੱਪਰ ਹੀ ਲਾਈਟ ਦੀ ਲੋੜ ਵੀ ਨਹੀਂ ਹੈਗੀ ਆ।
ਇਹਦੇ ਵਿੱਚ ਟਹਿਣੀ ਟੂਣੀ ਵੱਜਦੀ ਆ। ਹੈ ਤਾਂ ਹੈਗੀ ਆ, ਆ ਹੈ ਤਾਂ ਹੈਗੀ ਆ।
ਉਹ ਆਹੋ ਇੱਕ ਇੱਕ ਬਹੁਤ ਆ, ਲਾਜ ਹੀ ਤੋੜਿਆ ਹੈ।
ਹੋਰ ਕਿਆ, ਨਹੀਂ ਲਾਉਣ ਦਰਖਤ ਵਾਦੇ ਆ ਟਹਿਣੀ ਆ, ਬੂਲਰ ਆਪਣੇ ਥੋੜਾ ਕਿਤੇ ਹੋ ਉਹਦਾ ਰਾਸਤੇ ਵਿੱਚ ਗਿਰ ਗਈ ਕਿਤੇ।
ਉਹ ਤਾਂ ਫਿਰ ਹੋਣਾ ਹੀ ਆ ਤਾਂ ਫਿਰ। ਲਾ ਇਹ ਲਾਲ ਜੀ ਵਾਲੇ ਦੀ ਗੋਲ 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 ਜੀ ਆ।
ਹਾਂ ਹਾਂ, ਓਏ ਇਹਦੇ ਪਰ ਜਾ ਹੋ ਚਾਹੀਦਾ ਜਾਲੀ ਜੇ ਲਾਉਣੀ ਹੈ ਬਾਈ ਚਾਂਸ।
ਉਹ ਆਪਣੇ ਇੱਧਰ ਰਸਤੇ ਵੀ ਥੋੜੇ ਟਾਈਟ ਆ।
ਟਾਇਟ ਰਸਤੇ ਆ, ਇੱਕ ਥਾਂ ਦਰਖਤ ਬਹੁਤ ਆਪਣੇ ਬਬੂਲਰ ਹੋ ਫੇਰ ਉਹਦਾ ਬੜਾ ਫਰਕ ਹੈ।
ਟਾਈਮ ਲੱਗਦਾ ਇਸ ਮਸਲਾ ਵੱਢਣੇ ਨੂੰ। ਜੇ ਮਸ਼ੀਨ ਠਿਬਰੀ ਜਾਂਦੀ ਨਾ, ਜ਼ੋਰ ਲੱਗਦਾ, ਮਸ਼ੀਨ ਹੌਲੀ ਚੱਲਦੀ ਆ,
ਟਾਈਮ ਤਾਂ ਲੱਗਦਾ। ਵਧੀਆ ਆਰਾਮ ਤੇ ਜਾ, ਦਾਣਾ ਘੱਟ ਮਾਰ।
ਆਰਾਮ ਨਾਲ ਚੱਲਦੀ ਇਹਦੇ ਨਾਲ। ਚੱਲ ਆਏ ਆ ਹੁਣ ਜੇ ਅਸੀਂ ਮੰਨ ਕੇ ਪੰਡਾ ਬਣਾਉਣ ਲੱਗਦੇ ਕੱਕੇ ਗੁੱਜਰ ਦਾ ਬਹੁਤ ਆ ਲੈ ਸਵੇਰ ਤੇ, ਫਿਰ ਉਹਦਾ ਕਟਰ ਕਟਰ ਮਾਰਨਾ ਤਾਂ ਯਾਰ, ਕਟਰ ਮਾਰ ਕੇ ਫਿਰ ਚੱਕਣੇ ਨੂੰ ਪਾਣੀ ਕਹਿ ਦਿਨ ਲਾਉਣੇ ਤੇ ਫਿਰ ਸਾਡੀ ਗਿੱਲ ਸੁੱਕ ਜਾਣੀ ਤੇ ਜੇ ਵੀ ਬੀਜਣੀ ਆ।
ਹੂੰ ਸਾਫ ਕਦ ਕਰਨਾ ਉਹਨਾਂ ਨੇ? ਹਾਂ ਫਿਰ ਹੂੰ ਕੱਲ ਨੂੰ ਲਿਆ ਕੱਲ
ਹੋ ਹੁਣ ਸਵੇਰੇ ਉਹਦਾ ਬੀਜ ਦੇਣੇ ਬਸ, ਸਵੇਰੇ ਰਾਤ ਨੂੰ ਵੀ ਦੇਣੀ, ਸਵੇਰੇ ਛਿੱਟਾ ਦੇ ਕੇ ਬੀਜ ਦੇਣੀ ਦਸ ਪਾਸੇ ਨੂੰ, ਸੱਚ ਛਿੱਟਾ ਦੇਣਾ ਨਾ ਨੇਰੇ ਨੇਰੀ ਸਾਰੀ।
ਸਾਰੀ ਬੀਜਣੀ ਸਾਰੀ ਉਹ
ਉਹ
ਉਹ ਬਾਅਦ ਚ ਕਾਂਗਾ ਕਾਂਗਾ ਕਰਾਉਣੀ ਆ।
ਬਾਅਦ ਦਾ ਗੰਨਾ ਗੰਨਾ ਲਾਉਣਾ ਉਹਦੇ ਪੰਜ ਕਿੱਲੇ ਉੱਧਰ ਪੱਟ ਹੋਣੇ ਚ ਪਾਵਲ ਵਾਲੇ, ਉਹ ਪੱਟ ਹੋਣੇ ਆ ਫਿਰ ਦੇਣੇ ਹੈ।
ਅੱਛਾ ਹਾਂ, ਉਹ ਲੱਗ ਜਾਣਾ ਉਧਰ, ਫਿਰ ਉਧਰ ਜੀ ਜੀ ਲਾਉਂਗਾ ਗਾਹਾਂ ਨੂੰ, ਜੀਰੀ ਲਾਉਂਗਾ ਉਧਰ,
ਉੱਧਰ ਜੀਰੀ ਆ, ਫਿਰ ਪੰਦਰਾਂ ਕਿੱਲੇ ਧਾਨਾਂ ਦੇ ਹੋਣੇ, ਪੰਦਰਾਂ ਗੰਨੇ ਦੇ ਹੋਣੇ, ਬਹੁਤ ਹੈ।
ਫਿਰ ਗੰਨਾ।
ਠੀਕ ਨੀ ਗੱਲ ਆ? ਇੰਨੇ ਕੁ ਜਣੇ ਪਪੂਲਰ ਵੀ ਲਾ ਲੈਣੇ ਚਾਰ ਕਿੱਲੇ, ਐਦਾਂ ਕਰ ਲੈਣਾ। ਹੁਣ ਜਿੰਨਾ ਪੱਟ ਹੋਣਾ ਉਹਨਾਂ ਬੀਜ ਦੇਣਾ, ਬੀਜ ਤਾਂ ਵੱਧ ਦੇਣਾ, ਸੱਤ ਕਿੱਲੇ ਬੀਜ ਦੇਣੇ। ਪੱਟ ਹੋਣੇ ਆ ਮੰਨ ਕੇ ਚੱਲ ਤੂੰ ਚਾਰ ਕਿੱਲੇ, ਸੱਤ ਬੀਜ ਦੇਣੇ, ਠੀਕ ਹੈ
ਝਾੜ ਤਾਂ ਠੀਕ ਲੱਗਦਾ ਤੇਰਾ ਯਾਰ ਮੈਨੂੰ।
ਯਾਰ? ਠੀਕ ਹੈ ਝਾੜ ਜੇ ਬਾਈ ਤੇਈ ਚੌਵੀ ਪੱਚੀ ਦਾ ਆ ਗਿਆ ਬਹੁਤ ਹੈ।
ਨਹੀਂ ਮੈਂ ਮੈਂ ਦੱਸਦਾ ਤੈਨੂੰ, ਮੈਂ ਪਿੱਛੇ ਜੀਰੀਆਂ ਦੇਖਦਾ ਹੁੰਨਾ, ਸਾਰੀਆਂ ਜੀਰੀਆਂ ਕੋਈ ਕੰਮ ਦੀ ਨਹੀਂ ਜੀਰੀ।
ਹਾਂ
ਆ ਤੇਰੇ ਵਾਲੀ ਜੀਰੀ ਜਿਹੜੀ ਆਹ ਦੀ, ਇਹ ਬਹੁਤ ਹੱਦ ਤੱਕ ਜੀਰੀ ਠੀਕ ਸੀ, ਬਹੁਤ ਹੱਦ ਤੱਕ।
ਹਾਂ ਹਾਂ
ਹੁਣ ਸਭ ਦੇ ਝਾੜ ਵੀਹ ਬੂ ਆ, ਤੇਰੇ ਝਾੜ ਹੋਊਗਾ ਉਹ ਪਲੱਸ ਵੀਹ ਤੇ ਚੌਵੀ ਚੌਵੀ ਪੱਚੀ ਦਾ ਹੋਊਗਾ।
ਵੀਹ ਦੇ ਪੱਚੀ ਆ ਜਾਵੇ ਬਹੁਤ ਹੈ, ਲੋਕਾਂ ਦੇ ਹਿਸਾਬ ਨਾਲ ਸਾਡਾ ਪੱਚੀ ਆ ਜਾਵੇ।
ਹਾਂ, ਪੱਚੀ ਦੇ ਉਹਦੇ ਉੱਪਰ ਹੀ ਹੋਊਗਾ ਜਿਹੜੇ ਹਿਸਾਬ ਨਾਲ ਟਰਾਲੀ ਦੇ ਦਾਣੇ ਪਏ ਆ।
ਆਹੋ ਪਹਿਲਾਂ ਕਹਿੰਦੇ ਛੋਟਾ ਹੀ ਹੈ, ਸਾਲਾ ਖੂਹ ਹੈ ਇੱਕ।
ਦੇਖ ਕਿੰਨੀ ਭਰ ਗਈ। ਹਾਂ ਹਾਂ, ਨਾਲੇ ਹਲੇ ਪਿਆ ਕਿਹੜਾ ਹਲੇ ਆਹ ਆਹ ਪਲਾਂਟ ਵੱਢ ਹੋਇਆ ਇੱਕ ਹਲੇ, ਇੱਕ ਇਹਦੇ ਬਰਾਬਰ ਦਾ ਇੱਕ ਪਲਾਂਟ ਹੋਰ ਪਿਆ, ਇੱਕ ਪਲਾਂਟ ਹੋਰ ਪਿਆ।
ਆਹ ਵੱਟ ਹੋਇਆ, ਆਹ ਵੱਟ ਹੋਇਆ ਜਾ, ਉਹ ਫਿਰ ਆਊਗਾ ਫੋੜ,
ਟਰਾਲਾ ਕਿ ਛੋਟਾ ਮੋਟਾ ਆਊਗਾ, ਬਾਕੀ ਦੇਖੋ
ਉਹ ਵੀ ਵੱਢਣਾ ਹੈ, ਫਿਰ ਲੈ ਆਉਣਾ ਉੱਧਰ ਕਾਹਨੂੰ ਬਾੜਨਾ ਯਾਰ ਬਰੇ ਚ ਹੈ।
ਕਿਹੜਾ ਵੱਢਣਾ, ਉਹ ਕਿਹੜਾ ਵੱਢਣਾ।
ਨਮਾਨ ਜਾ ਦੋ ਵੀ ਕਿਹੜਾ ਪਹਿਲਾਂ ਲਾਤਾ ਆਉਣਾ ਹੈ, ਕਾਹਨੂੰ ਲਾਲਚ ਕਰਨਾ ਇਹਦੇ ਪਰ ਪਾਉਣੇ ਦਾ, ਜਾਂ ਟਰੇਲਾ ਦਾ ਆਉਣਾ ਹੀ ਹੈ।
ਅੱਛਾ ਉਹ ਤਾਂ ਉੱਥੇ ਤਾਂ ਫਿਰ ਆਊਗਾ ਵੋਟ, ਟਰਾਲਾ ਆਊਗਾ ਫਿਰ,
ਠੀਕ ਨੀ ਗੱਲ?
ਟਰਾਲਾ ਦਾ ਆਊਗਾ ਫਿਰ।
ਉਹ ਵੀ ਵੱਢ ਦਿੰਦੇ ਆ, ਹੁਣ ਟਾਈਮ ਆ, ਫਿਰ ਇਹਨੇ ਕਈਆਂ ਨੇ ਕਾਲੇ ਨੇ ਹਲੇ ਮੈਂ ਕਹਾਂ ਵੱਢਣ ਜਾਣਾ, ਦੋ ਵੀ ਨੂੰ ਵੱਢਣਾ ਨਹੀਂ, ਉਹ ਪੱਕਿਆ ਪਿਆ ਹੁਣ ਯਾਰ।
ਉਹ ਤਾਂ ਬੜਾ ਉਹਦਾ ਪਰ ਲੋੜ ਵੀ ਨਹੀਂ ਉਹਦਾ ਰੱਖਣੇ ਦੀ, ਪੱਕਿਆ ਬਹੁਤ ਹੈਵੀ ਵੈਰਾਈਟੀ ਦੂਈ ਆ ਉਹ
ਹਾਂ ਉਹ ਸਾਲੀ ਜੱਪੀ ਹੈ, ਇਹਦੇ ਨਾਲ ਦੀ ਆ ਉਹ ਜਿਹੜੀ ਇਹ ਦਸ ਦਸ ਵਾਲੇ ਲੇਟ ਆਉਣੀ ਦਸ ਦਿਨ, ਉਹਨਾਂ ਸਾਲੀ ਨੇ ਇਹਨਾਂ ਨੂੰ ਮੂੰਹ ਹੋ ਜਾਣਾ।
ਛੱਬੀ ਆ, ਉਹ ਸੈੱਟ ਹੋਣਾ ਉਹਨਾਂ ਵੀ। ਦਸ ਨੂੰ ਟਾਈਮ ਆ
ਠੀਕ ਨੀ ਗੱਲ? ਉਹਨੂੰ ਮੈਂ ਬਾੜ ਦੇਣਾ ਬਥੇਰੀ ਹੈ, ਸਾਰੀ ਨਹੀਂ, ਦਸ ਛਡਾ ਦੇਣੀ, ਛੱਬੀ ਛੱਬੀ ਵੱਢ ਲੈਣੀ।
ਨਾ, ਉਹ ਦਸ ਛਡਾਊਂਗਾ ਉੱਥੇ, ਦਸ ਤੂੰ ਸਾਰੀ ਵਡਾਊਂਗਾ, ਉਹ ਦਸ ਛਡਾਊਂਗਾ ਆ ਛੇ ਵਡਾਊਂਗਾ ਛੱਬੀ। ਆਹੋ ਆਇਆ ਹੋਣਾ ਦਸ ਤਾਂ ਟਾਈਮ ਆ।
ਠੀਕ ਨੀ? ਐਂ ਕਰੂੰਗੇ। ਹਾਂ ਹਾਂ
ਚੱਲ ਫਿਰ ਜਾਇਆ, ਮੈਂ ਨੇ ਬਹਿਣਾ,
ਉਹਦਾ ਸਿਰੇ ਹੀ ਲੈ ਗਿਆ ਇੱਧਰ ਉਹ ਮਸ਼ੀਨ।
ਟਰੈਕਟਰ ਵੀ ਆਇਆ ਫਿਰ ਲੈ ਕੇ। ਲੋ ਬਾਈ ਆਵੇ ਦੇ ਲੋ, ਕੋਈ ਰੌਲਾ ਨਹੀਂ, ਕੋਈ ਕੁਛ ਨਹੀਂ, ਸ਼ਾਂਤਮਈ ਕੰਮ ਹੈ। ਟਰੈਕਟਰ ਚੱਲਦਾ, ਏਸੀ ਆਨ ਆ ਸਾਰੇ, ਟੈਲੀਵਿਜ਼ਨ ਲਾਇਆ ਹੋਇਆ ਸੀ, ਮੈਂ ਤਾਂ ਹੁਣੀ ਬੈਠੇ ਆ, ਪਹਿਲਾਂ ਤਾਂ ਇਹੀ ਬੈਠੇ ਤੇ ਬੰਦੇ, ਪਰ ਬਾਹਰ ਬਹੁਤ ਗਰਮੀ ਬਾਈ। ਆਪਣਾ ਆਹ ਕੰਮ ਘੈਂਟ ਆ। ਚਲੋ ਹੁਣ ਪਵਾਈਏ ਦਾਣੇ ਜਾ ਕੇ।
ਦੇ ਬਾਪੂ ਦੇ ਘਰ ਵੀ ਟਰੈਕਟਰ ਮੰਗਾਇਆ ਮੈਂ।
ਲੈ ਬਾਈ ਲਾ ਗਈ ਚਾਰ ਕਿਲੋਮੀਟਰ ਲਾ ਗਈ, ਚਾਰ ਤੇ ਵੱਧ
ਚਾਰ ਕਿੱਲੇ ਵੱਢ ਹੋਏ ਨਾ, ਚਾਰ ਹੀ ਵੱਢ ਹੋਏ ਗੱਗੇ।
ਇੱਕ ਹਾਂ ਅੱਖ ਚੱਲ।
ਹੂੰ ਕਿੱਲਾ ਖੜਾ।
ਪਰ ਟਰਾਲਾ ਦੇਖ ਲਾ ਹਲੇ, ਟਰਾਲੇ ਦਾ ਬਾਈ ਫਰਕ ਆ ਵੀਹ ਫੁੱਟੇ ਦਾ, ਜੋ ਮਰਜ਼ੀ ਕਹਿ ਲਓ।
ਝਾੜ ਵੀ ਘੱਟ ਐਤਕੀ ਬਹੁਤ
ਝਾੜ ਵੀ ਘੱਟ ਆ, ਚੱਲ ਝਾੜ ਦਾ ਹੀ ਫਰਕ ਆ।
ਯਾਰ। ਸਾਲਾ ਪਈ ਪਈ ਪਤਾ ਨਹੀਂ ਕਿੱਥੇ ਜਾਂਦੀ ਹੈ ਜੀਰੀ।
ਪਰ ਆਹ ਤੇਰੀ ਜੀਰੀ ਠੀਕ, ਆਹ ਤੇਰੀ ਆਹ ਜੀਰੀ ਠੀਕ ਦੀ ਆ ਤੇਰੀ। ਆਹ
ਮੈਂ ਉਹੀ ਕਹਿੰਦਾ, ਪਈ ਪਤਾ ਨਹੀਂ ਕਿੱਥੇ ਜਾਂਦੀ ਆ।
ਉਹੀ ਕਿੰਨੇ ਟੱਕ ਦਾ ਭਾਲੇ ਯਾਰ, ਵੀਹ ਫੁੱਟ ਦਾ ਫਰਕ ਆ ਭਾਈ।
ਹੂੰ ਬੈੱਡ ਵੀ ਤਿੰਨ ਫੁੱਟ ਦਾ ਕਹਿਣਾ ਸੌਖਾ ਹੁੰਦਾ ਵੀ
ਆਪਾਂ ਨੂੰ ਹਲੇ ਹਿਸਾਬ ਨਹੀਂ ਹੈਗਾ, ਹੌਲੀ ਹਿਸਾਬ ਆਊਗਾ। ਇੱਕ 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 ਦੋ ਸੀਜ਼ਨ ਵੱਢ ਕੇ ਫੇਰ ਹਿਸਾਬ ਨਾਲ ਵੀ ਕਿੰਨੀ ਕੁ ਪੈਂਦੀ ਹੈ। ਬਾਕੀ ਪੂਰੇ ਪੰਜ ਕਿੱਲੇ ਪੈ ਨੇ ਭਾਈ ਇਹ ਚ
ਹੋਈ ਸਾਲਾ ਕੰਮ ਪੈ ਗਏ। ਮੈਨੂੰ ਲੱਗਦਾ ਹੋਰ ਪਾਉਣੀ ਪੈਣੀ ਪੰਜ ਪਾ ਕੇ ਵੀ, ਜਿਹੜੇ ਹਾਲਾਤ ਹੋਏ ਵੇ ਆ।
ਪਏ ਨੇ ਆਹੋ। ਬਾਕੀ ਚਾ ਹੈ ਤਾਂ ਘੱਟ ਵੀਹ ਦਾ ਹੀ ਝਾੜ ਆ ਸਭ ਦੇ ਭਾਈ।
ਐਤਕੀ ਝਾੜ ਮੇਰੇ ਹਿਸਾਬ ਨਾਲ ਅਠਾਰਾਂ ਉੱਨੀ ਵੀਹ ਦਾ ਹੀ ਆ ਬਸ ਸਾਲਾ।
ਬਈ ਐਤਕੀ ਦਾ ਬਸ ਤੁਸੀਂ ਠੇਕੇ ਮੋੜਨੇ ਪਰ ਨਾ ਰਹੋ, ਵੀ ਠੇਕੇ ਮੋੜ ਦੋ, ਕੋਈ ਚੱਕਰ ਨਹੀਂ।
ਇਹ ਸਾਲਾ ਦੋ ਕੁ ਸਾਲ ਬਾਅਦ ਖੇਤੀ ਮੁੜਨੀ ਲੱਗ ਜਵੇ। ਹਲੇ ਜੀਰੀਆਂ ਸੋਹਣੀਆਂ ਲੱਗਦੀਆਂ ਨੇ ਦੇਖਣੇ ਨੂੰ ਖੜੀਆਂ, ਕੁਛ ਨਹੀਂ ਨਿਕਲਿਆ ਹੈਗਾ।
ਉਹ ਯਾਰ ਐਨੀ ਤਾਂ ਬਿਮਾਰੀ ਪੈ ਲਈ ਜੀਰੀਆਂ ਨੂੰ,
ਹਾਂ
ਐਨੀ ਤਾਂ ਬਿਮਾਰੀ ਪੈ ਲਈ। ਪਹਿਲਾਂ ਛੋਟਾ ਬੂਝਾ ਅਲਮ ਗੱਲਮ।
ਇਹ ਸਾਲਾ ਨਾ ਦੋ ਕੁ ਸਾਲ ਬਾਅਦ ਰਗੜਾ ਲੱਗਦੀ ਲੱਗਦਾ ਏ। ਪਿਛਲੇ ਸਾਲ ਵਿਛਾਉਣੇ ਪਿਛੇ ਤੇ ਸੋਹਣੀਆਂ ਨਿਕਲਿਆ ਆਈਆਂ। ਪਿਛਲੇ ਸਾਲ ਕਿੰਨੀ ਗਿਰੀਆਂ ਹੋਈ ਤੇ ਜੀਰੀਆਂ ਗਿਰੀਆਂ ਹੋਈਆਂ ਚੱਕੀਆਂ ਬਹੁਤ ਨਿਕਲੀ ਆ। ਐਤਕੀ ਸਾਲੀਆਂ ਜੀਰੀਆਂ ਖੜੀਆਂ, ਨਾਲੇ ਬੀਜ ਐਨ ਉਹ ਆ, ਕੁਛ ਵੀ ਨਹੀਂ ਨਿਕਾਲ ਹੈਗੇ।
ਕਿੰਨੇ ਕਿੱਲੇ ਲਾਮ ਆ ਤੇਰੀ ਆਹ? ਹੋ ਲਾਮ ਕਿੰਨੇ ਕਿੱਲੇ ਹੋ ਗਈ ਆਹ?
ਸਾਢੇ ਕੁ ਚਾਰ ਕਿੱਲੇ ਹੋਣਗੇ ਇਹ।
ਨਹੀਂ ਆਹ ਵਾਲੀ ਲਾਮ ਸਿਰ ਤੱਕ, ਹਾਂ ਸਿਰ ਤੱਕ ਦੋ ਕਿੱਲੇ ਲਾਮ ਹੋ ਗਈ ਇਹ।
ਉਹ ਪਰਲੀ ਪਰਲੀ ਦੋ ਕਿੱਲੇ ਹੋਊਗੇ, ਦੋ ਕਿੱਲੇ ਆ ਹੋਣਗੇ, ਦੋ ਤਾਂ ਜ਼ਿਆਦਾ ਹੋਣਗੇ।
ਵੀ ਦੋ ਕਿੱਲੇ ਲਾਮ ਚ ਤੇ ਕਿੱਲੇ ਨਹੀਂ ਲਾਮ ਬਾਟ ਆਉਣ ਜਾਣ ਨੂੰ। ਮੈਂ ਕਹਿੰਦਾ ਵੀ ਉੱਨੀ ਲਾਮ ਚੋਂ ਤੇਰਾ ਇੱਕ ਟੈਂਕ ਭਰ ਭਰ ਜਾਂਦਾ।
ਅੱਗੇ ਤਾਂ ਗੇੜਾ ਹੀ ਨਹੀਂ ਤਾਂ ਆਉਂਦਾ ਹੁੰਦਾ, ਹੁਣ ਤਾਂ ਸਾਲਾ ਗੇੜਾ ਦੇ ਕੇ ਵੀ ਤਿਰਛੀ ਫਾਂਟ ਮਾਰ ਕੇ ਫੇਰ ਭਰਿਆ ਟਾਈਮ।
ਉਹ ਇਹਨਾਂ ਦਾ ਫਰਕ ਪੈਂਦਾ ਹੀ ਆ, ਬਸ ਠੀਕ ਆ ਜਿਹੜਾ ਹੈਗਾ ਵਧੀਆ
ਉਹ ਬਹੁਤ ਦੇਤਾ ਮਹਾਰਾਜ ਨੇ ਵੀ, ਜਿੱਥੇ ਕੁਝ ਬਚਿਆ ਹੀ ਨਹੀਂ ਹੈਗਾ ਉਹਨਾਂ ਨੇ ਵੀ ਤਾਂ ਸਬਰੇ ਕਰਿਆ।
ਆ। ਫਿਰ ਹੁਣ ਉਹਨੂੰ ਵੀ ਦੇਣੀ ਪੈਣਾ ਕੋਲੋਂ ਕੋ।
ਮੈਂ ਉਹੀ ਕਹਿੰਦਾ, ਸਾਨੂੰ ਤਾਂ ਮਹਾਰਾਜ ਨੇ ਫੇਰ ਵਾਸਤੇ ਰੱਖ ਲਿਆ, ਖਰਚਾ ਤਾਂ ਮੁੜਿਆ ਸਾਡਾ।
ਹੂੰ
ਜਿਨ੍ਹਾਂ ਦਾ ਵਿਚਾਰਿਆਂ ਦਾ ਕੁਝ ਵੀ ਨਹੀਂ ਮੁੜਿਆ ਉਹਨਾਂ ਦੇ ਹਾਲ ਦੇਖਿਆ ਹੋਣੇ ਆ। ਉਹਨਾਂ ਨੇ ਠੇਕੇ ਵੀ ਦਿੱਤੇ ਵੇ, ਸਾਰਾ ਕੁਝ, ਮਸ਼ੀਨਾਂ ਵੀ ਨਹੀਂ ਬੜੀਆਂ, ਹੈ ਹੀ ਨਹੀਂ, ਰੇਤਾ ਪਿਆ ਪੰਦਰਾਂ ਪੰਦਰਾਂ ਫੁੱਟ ਸਾਂਭ ਕੇ ਖਰਚਾ ਆਉਣਾ ਜ਼ਮੀਨ ਪੱਧਰੀ ਕਰਨੇ ਨੂੰ। ਆਪਾਂ ਉਹ ਚੀਜ਼ ਤੇ ਦਾ ਪਹੁੰਚਾਤੇ ਮਹਾਰਾਜ ਨੇ, ਤੰਦਰੁਸਤੀ ਬਖਸ਼ੇ, ਵਾਧੇ ਘਾਟੇ ਚੱਲੀ ਜਾਇਆ ਕਰਨੇ, ਕੋਈ ਚੱਕਰ ਨਹੀਂ। ਫੇਰ ਆਈ ਮੁੜ ਕੇ ਜੀਰੀ ਉੱਥੇ ਗਿਆ ਫੇਰ ਆਇਆ, ਕਹਿੰਦਾ ਕਰ ਦੇਣਾ ਪੂਰਾ ਉਹਨੇ ਆਪੇ। ਬਥੇਰੀ ਆ ਜਿਹੜੀ ਹੋ ਗਈ ਬਹੁਤ ਆ।
ਟਰੈਕਟਰ ਤੋਰ ਤੂੰ ਹਿੱਲੇ ਸੱਟ ਹੋਣਾ ਨਾਲ ਵਾਲੇ ਨੂੰ।
ਮੈਂ ਤੁਹਾਨੂੰ ਤਾਂ ਹੀ ਕਹਿੰਦਾ, ਤੁਸੀਂ ਕਹਿੰਦੇ ਟਰਾਲਾ ਲਿਆਓ ਜੀ ਟਰਾਲਾ, ਉਹ ਮੈਂ ਇਹਨੂੰ ਭਰਤਾ ਲਓ ਪਹਿਲਾਂ ਖੂਹ ਨੂੰ, ਇਹ ਕਿਤੇ ਸੌਖਾ ਭਰ ਜਾਣਾ।
ਉਹ ਸਾਨੂੰ ਯਾਰ ਉਹ ਪੁਰਾਣੇ ਟੈਲੇ ਦਾ ਹਿਸਾਬ ਨੰਬਰ, ਇਹ ਟੈਲਾ ਬੜਾ ਕਿ ਨਵਾਂ ਹਿਸਾਬ ਨਹੀਂ ਹੈਗਾ ਇੰਨਾ। ਜਿਹੜੇ ਹਿਸਾਬ ਨਾਲ ਪਹਿਲਾਂ ਪਈ ਤੇ ਮੈਨੂੰ ਆਇਆ ਤਾਂ ਮੈਂ ਲੈ ਵੀ ਇਹੀ ਪੈਣਾ ਇਹ ਚ। ਹੁਣ ਟਰਾਲਾ ਬੜਾ ਆਪਣੇ ਪਹਿਲਾਂ ਪੈਂਦੇ ਮੂਹਰੇ ਪਿੱਛੇ, ਹੁਣ ਇਹਦੇ ਮੂਹਰੇ ਪਿੱਛੇ ਪਾ ਕੇ ਸੈਂਟਰ ਹੁੰਦਾ ਬਚਾਉਣਾ, ਉੱਥੇ ਹੀ ਪਾਓ। ਸਮਝਦਾ ਗੱਲ? ਹੁਣ ਹੌਲੀ ਹਿਸਾਬ ਆਊਗਾ, ਹੁਣ ਆਪਾਂ ਤਾਂ ਪੁਰਾਣੇ ਹਿਸਾਬ ਨਾਲ ਚੱਲੀ ਜਾਂਦੇ ਆ। ਲੈ ਧੁੱਪਾਂ
ਅੱਗੇ ਪਿਛਲੇ ਸਾਲ ਆਪਣੇ ਉਹ ਖੇਤ ਚੋਂ ਆਏ, ਆਹ ਖੇਤ ਵੱਢਿਆ ਤਾਂ ਪੰਦਰਾਂ ਫੁੱਟੀ ਟਰਾਲੀ ਭਰ ਗਈ ਸੀ ਆਪਣੇ ਵਾਲੀ।
ਲੋ ਪੰਦਰਾਂ ਫੁੱਟ ਭਰੇ ਗਈ, ਪੰਦਰਾਂ ਫੁੱਟ ਤਾਂ ਭਰੇ ਗਈ, ਪੰਦਰਾਂ ਫੁੱਟ ਤਾਂ ਭਰੇ ਗਈ।
ਹੈ ਆ ਆ ਨਹੀਂ ਵੜਤਾ, ਆ ਖੜਾ ਤਾਂ ਪਿਛਲੇ ਸਾਲ। ਘਾਟਾ ਝਾੜਾ ਕੀ ਬਹੁਤ। ਉਹ ਇਹਦੇ ਚ ਲੀੜਾਂ ਕੱਢੀ ਬਾਈ, ਲੀੜਾਂ ਪਈਆਂ ਕਰ ਲਈਏ ਸਟਾਰਟ ਮਾੜਾ ਜਿਹਾ ਮੈਂ ਖੜਾ ਕੇ।
ਉਹ ਭਰ ਜਾਣਾ ਯਾਰ, ਇੱਧਰ ਨੂੰ ਸੱਟੀ ਰਹਿਣੀ ਕਰੀ ਹਲੇ।
ਹੋਰ ਯਾਰ, ਮੈਂ ਕਿਹਾ ਚੱਲ ਜਾ ਕੇ ਆਵਾਂ, ਸਵੇਰ ਦੇ ਉਰੀ ਫਸਾਇਆ ਖੜਾ ਦੱਸ ਹੈ।
ਫੇਰ ਭਰ ਜਾਣਾ ਟਰਾਲਾ ਪੂਰਾ।
ਓ ਬਾਈ ਮੈਂ ਅੱਜ ਦੇਖ ਲੈ ਮਸ਼ੀਨਾਂ ਵਾਲੇ ਸਰਦਾਰ ਪਹੁੰਚੇ ਹੋਏ ਆ ਭਾਈ।
ਗਿੱਲਾ ਗਿੱਲਾ ਚਿੱਟੇ ਕੱਪੜੇ।
ਹਾਂ ਉਧਰ ਦੇਖ ਸਕਾਰਪੀਓ ਚ ਆਇਆ ਹੋਇਆ ਐਨਾ ਜਨਾਲੇ ਜੱਗੀ ਐਨਾ
ਹੂੰ
ਮੇਰਾ ਚਾਹ ਦਾ ਗਲਾਸ ਵਿੱਚੇ ਪਿਆ।
ਹਾਂ
ਬਜਟ ਬਣ ਗਿਆ ਇੰਨਾ ਜਗਦੀ ਅੱਜ, ਅੱਜ ਬਜਟ ਹੋ ਗਿਆ ਦਾ ਪਾਸ।
ਸਾਲਾ ਪੀਂਦਾ ਹੀ ਹੈ। ਹੈ ਕਾਹਦਾ
ਗੱਡੀ ਵਾਲਾ ਮੈਂ ਇੱਧਰ ਮੰਡ ਨੂੰ
ਗਿਆ ਹੋਇਆ ਕਿਤੇ ਅੱਜ ਇਹ।
ਆ ਜੀ ਕਮੈਨ ਵਾਲੇ ਸਰਦਾਰ। ਲੈ ਭਾਈ
ਜੱਗੀ ਚਾਰ ਟੈਂਕਾਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਪੰਜ ਦਾ ਵੀ ਕਿੱਥੇ ਪੈ ਗਈ।
ਚੱਲ ਬੰਦ ਕਰ। ਉਹ ਉੱਥੇ ਬੈਗ ਲਾ ਹੋਣਾ ਇੱਕ ਉੱਠਾ ਜਾ। ਐ ਲੋਟੇ ਰੈਂਪ ਬਣਾਉਣਾ ਲਾਈਨ ਸਿੱਧਾ। ਹਾਂ ਆ ਟਹਿਣਾ ਟਹਿਣਾ ਵੱਢ ਦੂੰਗੇ ਦੋ, ਆਹ ਆ ਦੋ ਟਹਿਣੇ ਚੱਕ ਦੂੰਗੇ।
ਹਾਂ ਉਹ ਗੱਲ ਉਹ ਦਾਣੇ ਕਿੱਥੇ ਆ ਹੱਥ ਨਾਲ
ਬਸ
ਲੈ ਭਾਈ ਦੇਖਦੇ ਭਾਈ ਨਿਕਲਦਾ ਕਿ ਨਹੀਂ।
ਹਾਂ।
ਆ ਧਰਤੀ ਜੀ ਬੱਟਰੀ ਦੀ ਉਹਨੇ ਨਾ
ਆਣ ਲੱਗਾ ਦਾ ਖੋਰੂ ਝੋਟੇ ਵਾਂਗ ਉਰੇ ਹੈ, ਚੜ ਗਿਆ ਝੋਟੇ ਵਾਂਗ ਖੋਰੂ ਪਾਉਣ ਲੱਗਿਆ ਦਾ ਤੇ ਆ ਦਿਖਾ ਦੀ ਹੋਰ
ਯਾਰ ਖਾ ਜ਼ੋਰ ਮਾਰਤਾ ਵੀ ਹਾਂ ਦੇਖਦਾ ਅਗਲੇ ਕਰਤੀ ਜੀ ਸਾਰੀ ਬਜਰੀ ਜੀ।
ਚੱਲੀਏ।
ਚੱਲ ਆਇਆ ਕਾਲੇ ਹੁਣ ਕੰਮ ਕਰ।
ਚੱਲ ਯਾਰ ਚੱਲ, ਮੁੰਡੇ ਨੇ ਤੇ ਵੀ ਪਿਛਨੇ ਯਾਰ ਬਾਹਰ ਭਰ ਕੇ ਲੈ ਅੱਜ ਫੇ ਫੇ ਪਾਰਟੀ ਦੇ ਕਿਹੜੀ ਅੱਜ ਨਵੇਂ ਟਰਾਲੇ ਦੀ ਭਰਿਆ ਅੱਜ ਪਹਿਲੀ ਵਾਰੇ ਪਾਇਆ ਕਦੇ।
ਆ ਜਾ ਮੈਂ ਵੀ ਜਾਣਾ ਮੈਡਮ। ਮੈਂ ਮੋਟਰਸਾਈਕਲ ਪਰ। ਹਾਂ ਹਾਂ ਉਹੀ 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 ਜਗ੍ਹਾ ਪਰ ਹੋ ਗਈ ਉੱਥੇ ਪਹੁੰਚ ਸ਼ਾਮ ਨੂੰ ਆਪਣਾ। ਕੱਲ ਤਾਂ ਮੈਂ ਐਲਈਡੀ ਲਾਉਣ ਲੱਗਿਆ ਦਾ ਮੈਚ ਨੂੰ।
ਵਧੀਆ ਰਹਿੰਦਾ ਘਾੜ ਧਾੜਿਆ ਪੂਰਾ ਮੈਚ।
ਮੈਚ ਦੇਖਿਆ ਇੱਕ ਤਰਫਾ ਰਿਹਾ ਬਾਈ, ਮੈਚ ਦਾ ਸਵਾਦ ਬਹੁਤ ਆਇਆ ਉਹਦਾ।
ਹਾਂ ਹੈ ਨਜ਼ਾਰਾ ਆਖਰੀ ਦਾ ਕਹਿਰ ਹੈ।
ਹੁੰਦਾ ਰੌਫ ਜਾਂ ਰੌਫ ਹੀ ਰਨ ਖਾ ਗਿਆ, ਰੌਫ ਜਾਈ ਉਹ ਜੇ ਕਿਤੇ ਰੌਫ ਜਾਂ ਰਨ ਨਾ ਖਾਂਦਾ ਐਂਡ ਵਾਲੇ ਦੋ ਵਾਰ ਉਹਨੇ ਖਰਾਬ ਕਰੇ ਆ।
ਹਾਂ
ਨਹੀਂ ਮੈਚ ਪੂਰਾ ਵਧੀਆ ਚੱਲਦਾ ਉਹਦਾ
ਸਹੀ ਗੱਲ ਆ, ਫਸ ਗਿਆ ਤਾਂ ਮੈਚ, ਵਧੀਆ ਖੇਲਿਆ ਵੀ ਦੂਆ ਆਪਣਾ।
ਨਾ ਮੈਚ ਯਾਰ ਦੋ ਟੀਮਾਂ ਕਹਿਣ ਖੇਲੀਆਂ ਐਵੇਂ ਨੂੰ ਕਹਿ ਦਈਏ ਜੇ ਆਪਾਂ ਕਹਿੰਦੇ ਵੀ ਇਹੋ ਜਿਹਾ ਹੋਵੇ ਮੈਚ ਉਹੋ ਜਿਹਾ ਹੋਇਆ ਨਹੀਂ ਕਿਤੇ ਉਹੀ ਹੋਣਾ ਵੀ ਪਾਕਿਸਤਾਨ ਆਰਾਮ ਕਰੇ ਹਾਰ ਜਾਂਦੀ ਸਵਾਦ ਨਹੀਂ ਆਉਣਾ ਤਾਂ।
ਹਾਂ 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 ਨਾ ਨਾ ਇਹ ਤਾਂ ਪੂਰਾ ਪੂਰਾ ਇੰਜੋਏ ਐਂਡ ਤੇ ਬੋਲ ਆਏ ਨਹੀਂ ਪਤਾ ਵੀ ਕਿਆ ਹੋਣਾ ਹੈ ਕਿ ਨਹੀਂ।
ਪੱਕੀ ਗੱਲ ਪੱਕੀ ਗੱਲ ਬਹੁਤ ਰੰਗ ਬੰਨਿਆ।
ਵਧੀਆ ਕਿਉਂ ਪਹਿਲਾਂ ਤਿੰਨ ਦਾ ਪੰਦਰਾਂ ਪਰੇ ਚਲੇ ਗਏ ਨਾ ਵੀਹ ਪਰ ਮੈਂ ਕਹਿੰਦਾ
ਅਭਿਸ਼ੇਕ ਸ਼ਰਮਾ ਜਾਂ ਆਹ ਮੈਚ ਆਊਟ ਹੋ ਗਿਆ, ਸਾਰੀ ਟੀਮ ਪਿੱਛੇ ਹੌਲੀ ਹੋ ਗਈ ਦੇਖ ਲਾ।
ਹਾਂ ਸਾਰੀ ਹੋ ਗਈ। ਉਹ ਪਹਿਲੇ ਹੀ ਕਿਹਾ ਤਾਂ ਕਹਿੰਦਾ ਵੀ ਉਹਨੂੰ ਡੱਕ ਲੋ ਅੱਧੀ ਤੇ ਉਹ ਹੋ ਜਾਣਾ, ਉਹੀ ਕੰਮ ਹੋ ਗਿਆ।
ਰਾਤ ਬੰਦੇ ਨੀ ਮੈਨੂੰ ਮਿਲੇ, ਮੈਂ ਤਾਂ ਲਾਉਣ ਨੂੰ ਤਿਆਰ ਤਾਂ ਕੋਈ ਸਾਥੀ ਨਹੀਂ ਮਿਲਿਆ ਮੈਨੂੰ।
ਉਹ ਬਸ
ਯਾਰ ਇਕੱਠੇ ਬਹਿ ਕੇ ਦੇਖਣਾ ਸਵਾਦ ਅਲੱਗ ਆ, ਕੱਲੇ ਕੱਲੇ ਆਪਣੇ ਘਰ ਆਏ ਕਰਕੇ ਮਤਲਬ ਵੀ ਅੰਦਰ ਅੰਦਰ
ਫਿਰ ਤੁਹਾਨੂੰ ਯਾਰ ਰੰਗ ਹਾਂ ਪਤਾ ਹੂੰ ਕਿਸੇ ਦਾ ਮੋਢਾ ਮੋਢਾ ਤਾਰ ਦੇਣਾ ਦਾ।
ਜਾਣਾ ਕਰ ਤੁਸੀਂ, ਚਲੋ ਫਿਰ ਚੱਲੀਏ।
ਹਾਂ ਚੱਲੇ ਚੱਲੇ ਹੋਏ ਤੇ ਚੱਲ ਚੱਲ ਤੂੰ ਇਹ ਦੇਖ ਲੈ ਕਿੰਨੇ ਹੁਣ ਵੀ ਸੁੱਕੀ ਮਿੱਟੀ ਕੱਢੀ ਪਈ ਆ, ਹੁਣ ਜਵੀ ਖਾਇਓ।
ਹਾਂ
ਮੈਂ ਹੁਣ ਜਵੀ ਖਾਣ।
ਆਹੋ ਮਾਰ ਥੋੜੀ ਨੇ ਆਪਾਂ ਨੇ, ਮਾਰ ਥੋੜੀ ਦੇ ਦੇਣਗੇ ਆਪਾਂ।
ਹਾਂ
ਚੌਲ ਖਾ ਲੇਗਾ ਹੁਣ ਚਾਹੀਦੀ ਵਾਰੀ।
ਹੁਣ ਜਵੀ ਦੀ ਵਾਰੀ ਆ, ਤੁਹਾਨੂੰ ਭੁੱਖੇ ਰਹਿਣ ਦਿੰਦੇ
ਖੱਟਾ ਹਾਂ ਖੱਟਾ ਮਿੱਠਾ ਤਿਆਰ ਹੋਊ ਹਰ ਵਕਤ।
ਨਾ, ਭੁੱਖੇ ਨਹੀਂ ਰਹਿਣ ਦਿੰਦੇ ਇਹਨਾਂ ਨੂੰ। ਹੋ ਇਹਨਾਂ ਨੂੰ ਮੈਂ ਗੰਨਾ ਬੀਜ ਦੇਣਾ, ਗੰਨਾ ਚੁੱਪੀ ਜਾਣ।
ਹੋਰ ਕਿਆ ਆਹ ਕਰਨਾ ਚੁੱਪੀ ਜਾਓ ਗੰਨੇ ਵਾਂ ਜ਼ਹਿਰ ਪਾਣੀ ਸੀਗਾ।
ਮੈਂ ਹੈ ਵਾ ਉਹਨਾਂ ਨੇ ਸੁੱਕੇ ਸੜ ਕੇ ਬਣੇ ਹੋਏ ਸਾਰੇ।
ਹਾਂ
ਓਰੇ ਆ ਜਾ, ਇਹਨਾਂ ਨੂੰ ਰਹਿਣ ਤੇ ਬੱਲਾ ਜੀ ਨੂੰ ਆਹ ਵੱਢਣਾ ਔਖਾ ਹੋਣਾ ਲਾਏ ਲਾਗ ਇਹਨਾਂ ਮਸ਼ੀਨ ਨਾਲ ਵੱਢ ਦੇਣੇ ਸਾਰੇ ਇਹ। ਆਹ ਬਣਾ ਫਟਾਫਟ। ਇੱਧਰ ਦੇਖ ਲੈ, ਉਹ ਦੇਖ ਐਨਕਾਂ ਕਿਹੜਾ ਲਾਈ ਫਿਰਦਾ ਕਾਲੀਆਂ। ਤੇਰਾ ਸਾਲੇ ਨੂੰ ਅਲਰਜੀ ਹੁੰਦੀ ਹੈ ਕੰਡ ਤੇ। ਜੱਟੇ ਸੀਸੇ ਤੇ ਲਾਉਂਦਾ
ਇਹ ਰਾਤ ਆ
ਏ
ਇਹ ਰਾਜ ਆ, ਰਾਜ ਖੋਲ ਦੇ ਜਾ।
ਰਾਜ ਆ ਕੋਈ ਰਾਜ ਖੋਲ ਪਹਿਲਾਂ।
ਆ ਖੋਲੀ ਰਾਜ ਕਿਆ ਆ। ਲੈ ਖੋਲ ਲੈ ਕੇ ਆ, ਦੇਖ ਦੇਖੀ ਨਹੀਂ ਕਿਆ ਚੀਜ਼ ਆ। ਉਹ ਦਿਖਾਈ ਕਿਆ ਹੋਇਆ, ਖੋਲੀ ਮੈਂ ਲੈ ਦਿਖਾਈ ਤੈਨੂੰ।
ਪਰਿੰਡਾ ਲੜ ਗਈਆਂ। ਤਾਂ ਲਾਈਆਂ ਹੋਈਆਂ। ਰਾਜ ਆਪਾਂ ਨੇ ਦੱਸਦਾ।
ਮੂੰਹ ਦਾ ਪਿੱਛੇ ਬਣਾਇਆ ਵਾ ਨਾ।
ਰਾਜ ਨਹੀਂ ਦੱਸੀ ਦਾ ਹੁੰਦਾ ਇਹ ਟਾਈਮ।
ਤੂੰ ਬੱਟੂ ਦਾ ਕੱਟ ਲੱਗਿਆ ਹੋਇਆ ਕਿ ਹੈ।
ਨਹੀਂ, ਹੁਣ ਨਹੀਂ ਵੱਢਣਾ, ਹਲੇ ਨਹੀਂ ਵੱਢਦਾ।
ਹਾਂ,
ਨਾ ਕੈਂਸਲ ਆ, ਕੈਂਸਲ।
ਕੱਲ ਨੂੰ ਕਿੰਨੇ ਵਜੇ?
ਬੜਾ ਦੂੰਗੇ ਕੱਲ ਨੂੰ, ਮੈਂ ਬੜਾ ਦੂੰਗਾ। ਕੋਈ ਨਾ ਬਾਹਰ।
ਮੈਂ ਕਿਹਾ ਉਹਨੇ ਬਣਾ ਦੇ ਕੰਬਾਈਨ ਬਾਹਰ ਪਾ ਦੇ।
ਉਹ ਇੱਧਰ ਉਧਰ ਨੂੰ ਉਧਰ ਨਾਲਾ ਪਰਲੀ ਸਾਈਡ ਨੂੰ ਉਰੇ ਕਮਾਇਆ ਨਹੀਂ ਤੇਰੀ।
ਚਲੋ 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 ਹੁਣ ਚਲੋ।
ਚੱਲ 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 ਚੱਲ
ਲੈ ਬਾਈ, ਆਖਰੀ ਮੋਕਚਾ ਪਾਉਣਾ ਹੁਣ, ਮੋਕਚਾ ਬੋਗਲੂ ਜੋ ਮਰਜ਼ੀ ਕਹਿ ਲਓ ਹੁਣ ਇਹਨੂੰ।
ਬਸ ਜਾਣ ਦੇ ਜਾਣ ਦੇ ਬਸ ਬਾਹਰ ਇੱਕ ਇੱਕ ਮੈਕ ਆਪਣੇ ਕੋਲ ਤਾਂ ਹੀ ਸੁਣਨਾ ਉਹਨੂੰ।
ਹੈ ਉਹ ਪਿੱਛੇ ਟਾਕੀ ਦਿੱਤੀ ਖੋਲ ਇਹਨੂੰ ਸੁਣਨੇ ਦਿੱਤੀ ਵੀ ਆ ਉਹ।
ਉਹ ਉਹੀ ਗੱਲ ਹੈ, ਉਹ ਖੋਲਦਾ ਨਹੀਂ। ਅੱਗੇ ਕਰੀ ਥੋੜਾ।
ਆਹ ਪੰਗਾ ਵੀ ਹੈ ਬੜੇ ਪਹਿਲਾਂ ਇਹਨਾਂ ਨੂੰ ਆਹ ਖੱਤੀ ਬਣਾਉਣੀ ਚਾਹੀਦੀ ਸੀ ਬਾਈ, ਜਾਂ ਇੱਡੇ ਟਰੈਕਟਰ ਦਾ ਪਤਾ ਉਹ ਤਾਂ ਜਿਵੇਂ ਮਰਜ਼ੀ ਪਾ ਲਾ।
ਟਰਾਲਾ ਭਰ ਗਿਆ ਬਸ,
ਕਹਿੰਦਾ ਪਾ ਕੇ ਜਾਈ, ਮੈਂ ਮੈਂ ਜਾਉਣੀਆਂ ਦੇਖ ਲੈ। ਮੈਂ ਪਹਿਲਾਂ ਹੀ ਕਿਹਾ ਵੀ ਆਹ ਖੱਤੀ ਪਹਿਲਾਂ ਬਣਾਇਓ, ਬਾਅਦ ਘੱਟ ਯਾਰ ਦੂਏ ਦੇ ਟਰਾਲਾ ਵੱਧ ਵੀ ਜਾਂਦਾ, ਇੱਟ ਪੈ ਜਾਂਦੀ।
ਸਹੀ ਗੱਲ ਆ। ਉਹ ਬੜਾ ਟਰਾਲਾ
ਟਰਾਲਾ ਬੜਾ
ਮੈਨੂੰ ਵੀ ਲੱਗਾ ਮੈਂ ਕਹਿੰਦਾ, ਮੈਂ ਕਿਹਾ ਲਾਈ ਵੀ ਗਿਰ ਨਹੀਂ ਚੱਲੇ। ਇੰਨਾ ਕਾ ਟਰਾਲਾ ਫੁੱਲ ਹੋ ਗਿਆ ਬਸ।
ਡੱਬਾ, ਇਹ ਰੇਲ ਗੱਡੀ ਦਾ ਡੱਬਾ ਹੈ। ਹੁਣ ਏਸੀ ਵਾਲੀ ਏਸੀ ਵਾਲੀ ਗੱਡੀ 'ਚ ਜਾਵਾਂਗੇ, ਏਸੀ ਵਾਲੇ ਟਰੈਕਟਰ ਪਰ ਜਾਵਾਂ, ਲੇਟ ਹੈ ਮੈਂ ਸੱਚ ਹੋਣੇ, ਨਹੀਂ ਤੇ ਜਾਣਾ ਤਾਂ ਇਹਦੇ ਪਰ। ਮੈਂ ਤਾਂ ਹੀ ਕਹਿੰਦਾ ਇਹੀ ਕੱਪੜੇ ਪਾ ਕੇ ਚੱਲਿਆ ਮੈਂ, ਏਸੀ ਵਾਲੇ ਟਰੈਕਟਰ 'ਚ ਬੈਠੂੰਗਾ, ਉਹਦੇ ਤਾਂ ਬੈਠਣ ਨਹੀਂ ਦਿਆ, ਤਾਰ ਚੱਕ ਲੈ ਕਦੇ ਕੁਛ ਕਰ ਲੈ। ਹੈ
ਹੁਣ ਬਹਿ ਜਾ ਬਹਿ ਕੇ। ਫੁੱਲ ਭਰ ਗਿਆ ਫੁੱਲ। ਮੂਹਰੇ ਖਾ, ਮੂਹਰੇ ਪਾ ਥੋੜੀ ਆ, ਮੂਹਰੇ ਪਾ ਲਓ, ਮਰ ਜਾ ਮੂਹਰੇ ਵੀ ਪਾ ਲਾ।
ਜੇ ਬਹੁਤ ਪਿਆ ਹਲੇ।
ਅੱਛਾ ਚੱਲ ਹੁਣ ਬਾਈ ਕਹੀ ਨਾ ਸੈੱਟ ਕਰ ਲੈਣੇ ਹੁਣ। ਕਿਹੜੀ ਏਸੀ ਵਾਲੀ ਹੱਟ? ਏਸੀ ਵਾਲਾ ਸਿਸਟਮ ਸਾਰਾ ਏਸੀ ਦਾ ਹੀ ਆ ਉਹ, ਜਾਂ ਗੱਡੀਆਂ ਨਾਲ ਪਿਆ ਹੁੰਦਾ।
ਕਹਿੰਦਾ ਥਾਪੀ ਵਾਲਾ ਕੰਮ ਨਹੀਂ ਹੈਗਾ, ਥਾਪੀ ਦੇ ਗਿਆ, ਥਾਪੀ ਵਾਲਾ ਕੰਮ ਨਹੀਂ ਹੈਗਾ।
ਸਾਪੀ ਨਾਲ ਕੰਮ ਨੀ ਗਾ ਬਾਈ,
ਇੰਨਾ ਵੀ ਨਹੀਂ ਹੋਇਆ ਹੈਗਾ।
ਹੈ ਬੜੀ ਸਾਪੀ ਦਾ ਕੰਮ। ਸਾਪੀ ਤੇ ਪੰਜਾਬ ਵੱਜੀ ਪਈ ਆ, ਝਾੜਦਾ ਇਹ ਨਹੀਂ। ਅੱਗੇ ਦੋ ਟਰਾਲੇ ਭਰਦੇ, ਹੁਣ ਇੱਕ ਭਰਿਆ।
ਬੈਟਰੀ ਗੱਡੀ 'ਚ ਰੱਖ ਲੈ ਚੱਲੋ,
ਹਾਂ ਦੇਖ
ਬੈਟਰੀ ਗੱਡੀ 'ਚ ਰੱਖ ਲਿਓ, ਮੈਂ ਚੱਲਿਆ।
ਬੈਂਕ ਕਿੱਥੇ ਆ?
ਲੈ ਬਾਈ ਕਰਤਾ ਫੁੱਲ ਟਰਾਲਾ ਫੁੱਲ ਤੋੜਤਾ ਜੀ। ਹੋ ਜਾਂਦਾ Malkeet Bai ਹੁਣ।
ਚੱਲ ਚੱਲ ਚੱਲ, ਸਿੱਧਾ ਕਰੀ ਜਾ, ਸਿੱਧਾ ਕਰੀ ਜਾ, ਸਿੱਧਾ ਸਿੱਧਾ ਕਰ ਲੈ।
ਚੱਲ ਚੱਲ ਚੱਲ, ਇੱਧਰ ਕਰ ਦੇ।